ਅੱਜ ਦੇ ਦਿਨ ਦਾ ਕਹਿੰਦੇ ਸੁਪਰ ਫਾਈਨਲ ਜੇਠੂ ਕਿਆਂ ਦੇ ਮੇਲੇ ਦਾ ਗ੍ਰੈਂਡ ਫਾਈਨਲੇ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਪਹਿਲੀ ਰੇਡ ਰੁਪਿੰਦਰ ਦੋਦੇਆਲਾ ਜੇਠੂ ਕਿਆਂ ਲੋ ਰੁਪਿੰਦਰ ਆ ਗਿਆ ਇੱਕ ਵਾਰੀ ਫੇਰ ਲਓ ਰਪਿੰਦਰ ਦੀ ਰੇਡ ਪੈ ਰਹੀ ਹੈ ਅੱਜ ਦੇ ਦਿਨ ਦਾ ਫਾਈਨਲ ਹੰਗਮਾਲੀਆ ਜੱਗੂ ਤਿਆਰ ਹੈ ਛਕਰਪੁਰਿਆ ਫਰੀਦ ਤਿਆਰ ਆ ਕਾਕੇ ਵਰਗੇ ਬਲੂਕ ਵਰਗੇ ਅੱਜ ਕਹਿੰਦੇ ਬੈਸਟਾ ਨੂੰ ਫੋੜ ਬੈਸਟਾ ਨੂੰ ਫੋੜ ਬੈਸਟਾ ਨੂੰ ਫੋੜ ਟਰੈਕਟਰ ਦੇ ਉੱਤੇ ਜਾਣੇ ਆ ਹੋ ਪੈਂਦੀ ਹੋਈ ਰੇਡ ਖੇਰਾਂ ਦੇ ਵਿੱਚੋਂ ਕੌਣ ਪੈਂਦੀਆਂ ਪੱਟਾਂ ਤੇ ਥਾਪੀਆਂ ਪਹਿਲੀ ਰੇਡ ਰੈਂਬੋ ਤੇ ਰੁਪਿੰਦਰ ਰੈਂਬੋ ਤੇ ਰੁਪਿੰਦਰ ਆਓ ਸਾਹਮਣੇ ਰੈਂਬੋ ਅੱਜ ਚੇੜੀਆਂ ਦੇ ਮੇਲੇ ਦਾ ਟਰੈਕਟਰ ਦਾ ਜੇਤੂ ਫਾਈਨਲ ਦੀ ਪਹਿਲੀ ਰੇਡ ਪਾ ਗਿਆ ਹੈ ਅੱਜ ਇਤਿਹਾਸ ਕਿਹੋ ਜਿਹਾ ਸਿਰਜਿਆ ਜਾਣਾ ਹੈ ਸਾਜੀ ਨੇ ਜਿੰਨੇ ਟਰੈਕਟਰ ਜਿੱਤੇ ਆ ਛਿੱਲੂ ਦੇ ਮੇਰੇ ਵੀਰੋਂ ਬਰਧ ਜਿੱਤਿਆ ਉਹ ਕਬੱਡੀ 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 ਖੇਡ ਵੱਡੀ ਮੇਲਾ ਜੇਥੂ ਕੇ ਦਾ ਹੋਈ ਪਈ ਕਬੱਡੀ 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 ਇੱਕ ਇੱਕ ਰੇਡ ਪਈ ਐ ਉਹ ਜੇਥੂ ਕਹਿੰਦੇ ਫਾਈਨਲ ਕਿਵੇਂ ਲੱਗਦਾ ਦੱਸਿਓ ਮੜਾ ਜਾ ਸਿਰੇ ਦਾ ਫਾਈਨਲ ਐ ਅਗਲੀ ਰੇਡ ਕਹਿੰਦੇ ਗੋਰਾ ਰਸਾਲੂ ਆ ਗਿਆ ਲੈ ਵੀ ਰਮਨ ਖੋਲ ਦੇ ਮੇਰਾ ਵੀਰ ਵਾ ਜਿੰਨੀ ਖੁੱਲਦੀ ਐ ਉਹ ਗੋਰੇ ਰਸਾਲੂ ਦੀ ਰੇਡ ਖਰ ਜੋਹੀ ਸ਼ਕਰਪੁਰੀਏ ਇਹ ਫਾਈਨਲ ਮੈਚ ਦਾ ਫੈਸਲਾ ਹੋ ਜਾਣਾ ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ ਕਿਹੜੇ ਗੱਭਰੂ ਨੇ ਕਿੰਨੇ ਦਮ ਪਾਇਆ ਔਰ ਜੱਫੀਆਂ ਚ ਮੱਲਾ ਮਾਰਦਾ ਜੀ ਕਰਤਾ ਕੁਝ ਹੀ ਪਰਾਂ ਵਿੱਚ ਹੋ ਜਾਣੀ ਭIANENDER ਕੁੱਲ ਸੰਸਾਰ ਦਾ ਜੀ ਆਹ ਗੋਰੇ ਦੀ ਰੇਲ ਅਕਬਰਿਆ ਜੱਗੂ ਕੋਸ਼ਿਸ਼ ਕਰਦਾ ਪਰ ਨੰਬਰ ਰੇਟਰ ਦੇ ਹਿੱਸੇ ਅਗਲੀ ਰੇਡ ਬੂਰੀਆ ਆ ਗਿਆ ਸ਼ੀਸ਼ਰ ਦਾ ਬੂਰੀਆ ਕਬੱਡੀਆਂ ਪਾਉਂਦਾ ਚੜ ਚੜ ਕੇ ਸ਼ੀਸ਼ਰ ਦਾ ਬੂਰੀਆ ਕਬੱਡੀਆਂ ਪਾਉਂਦਾ ਚੜ ਚੜ ਕੇ ਦੋ ਗਿੱਲ ਪਰਿਵਾਰ ਦੇ ਹੀਰੇ ਇੱਕ ਮਿੰਟੂ ਇੱਕ ਅੱਜ ਦੀ ਤਰੀਕ ਦਾ ਕਹਿੰਦੇ ਦੁਨੀਆ ਦਾ ਟਾਪਰ ਜਫੀ ਸ਼ਿਲੂ ਬਾਹੂ ਅਕਬਰਪੁਰ ਦਾ ਕਰਾਉਂਦਾ ਇਲੂ ਇਲੂ ਹਜੇ ਤਾਂ ਕਿ ਕਹਿੰਦੇ ਮੈਚ ਬੜਾ ਤੇਜ਼ੀ ਦੇ ਨਾਲ ਸ਼ੁਰੂ ਹੋਇਆ ਹੈ ਦੂਜਾ ਟੱਚ ਸ਼ਿਲੂ ਦਾ ਇਧਰੋਂ ਦੋ ਟੱਚ ਜੱਗੂ ਦੇ ਨੰਬਰ ਜਿਹੜਾ ਰੇਡਰ ਦੇ ਲਈ ਜੁੜਿਆ ਕਬੱਡੀ ਦਾ ਬਾਪ ਰੋਲਾ ਛੇੜੀਆਂ ਦੇ ਟੂਰਨਾਮੈਂਟ ਦਾ ਟਰੈਕਟਰ ਦਾ ਜੇਤੂ ਅੱਜ ਵੇਖਦੇ ਆ ਦੂਜਾ ਹਿੱਸਾ ਜੁੜ ਰਿਹਾ ਰੁਪਿੰਦਰ ਆ ਗਿਆ ਕਹਿੰਦੇ ਘੋੜੇ ਦਾ ਯਾਰ ਆ ਗਿਆ ਹ ਸੰਦੀਪ ਵੀ ਤੱਕਦਾ ਹੋਣਾ ਅਮਨਦੀਪ ਸਿੰਘ ਬਰਾੜ ਵੀ ਤੱਕਦਾ ਹੋਣਾ ਰੁਪਿੰਦਰ ਦੀ ਰੇਡ ਇਹ ਰੇਡਾਂ ਭਾਵੇਂ ਲੱਖ ਪੈਂਦੀਆਂ ਪਰ ਗੱਲ ਜੱਫੀਆਂ ਤੇ ਮੁੱਕਣੀ ਹੈ ਰੇਡਾਂ ਭਾਵੇਂ ਲੱਖ ਪੈਂਦੀਆਂ ਰੁਪਿੰਦਰ ਦੀ ਰੇਡ ਤੇ ਫਰਿਆਦ ਕੋਸ਼ਿਸ਼ ਕਰਦਾ ਹੈ ਰੁਪਿੰਦਰ ਤੇ ਫਰਿਆਦ ਹਰ ਜੋ ਪਾਸੇ ਹਰ ਵਾਸੇ ਹਟਕਰ ਸਿਰੇ ਦੀ ਏ ਆ ਬੱਲੇ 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 ਫਰਿਆਦ ਜਿਸ ਬੱਤੀ ਦਾ ਜਿਸਮ ਜੰਮਗ ਮੇਰੇ ਵੀਰੋ ਇਧਰ ਤਿੰਨ ਕਬੱਡੀਆਂ ਕਹਿੰਦੇ ਦੀਪ ਦੀਆਂ 1100 ਦੀਆਂ ਅਮਰੀਕ ਸਮਰੇ ਬਣੀਆਂ ਗਲਦੇ ਵਿੱਚ ਕਾਲੀ ਡੋਰੀ ਛਾਤੀ ਤੇ ਪੱਤਾ ਪਾਣ ਦਾ ਸਾਰਾ ਯਾਲ ਮਾਲਿਆ ਦੀਪ ਦੀ ਮੁਸਕਾਨ ਦਾ ਸਾਰਾ ਯਾਲ ਮਾਲਿਆ ਫੈਨ ਹੈ ਦੀਪ ਦੀ ਮੁਸਕਾਨ ਦਾ ਮੁਸਕਾਨ ਦਾ ਫੈਨ ਹੈ ਇੱਕ ਪਾਸੇ ਦੀਪ ਹੈ ਪਹਿਲੀ ਕਬੱਡੀ 1100 ਦੀ ਅਮਰੀਕ ਸਮਰੇ ਬਣੀਓ ਸ਼ੀਨੂ ਦਾ ਪਹਿਲਾ ਜੱਫਾ ਲੱਗੂ 3100 ਦਾ ਜਾਨਾ ਤਿੰਨ ਜੱਫੇ 3100 ਦੇ ਹੈ ਬਲੇ ਬਲੇ ਹਰ ਤੋਂ ਪਾਸੇ ਓ ਜੇਠੂ ਕਹਿੰਦੇ ਕੀ ਹਾਲ ਚਾਰਾ ਬੈਜ ਕਿਵੇਂ ਲੱਗਦਾ ਤਾਕ ਵੰਦੀਆ ਤਾਕਾ ਰਵੀ ਨੰਬਰਦਾਰ ਦੇ ਵੱਲੋਂ ਹਾਕਮ ਵਾਲੀਏ ਜੱਗੂ ਦੇ ਤਿੰਨ ਜਫੇ 5000 ਦੇ ਹੋਣਗੇ ਤਿੰਨ ਜਫੇ 5000 ਦੇ ਰੇਡ ਪੈ ਗਈ ਹੈ ਰੇਡ ਪੈ ਗਈ ਹੈ ਜਿਹੜਾ ਵੀ ਤਿੰਨ ਜਫੇ ਲਾਵੇਗਾ ਬਲਕਰ ਢਿੱਲੋਂ ਕੈਨੇਡਾ ਬਣੀ 1000 ਹੈ ਜੱਗੂ ਦੇ ਤਿੰਨ ਜਫੇ 5500 ਦੇ ਲੱਖੀ ਕੈਨੇਡਾ ਖੁਸ਼ ਕਰੇਵਾਲ ਕੈਨੇਡਾ ਕਿੰਦਰ ਕੈਨੇਡਾ ਤੇ ਪਰਮ ਕੈਨੇਡਾ ਮੇਰੇ ਵੀਰੋ ਪੰਜਾਬ ਟ੍ਰੈਗਰ ਦੇ ਜੱਕੀ ਲੰਮੂ ਆਣ ਗਏ ਹੁਣੀ ਲੋ ਕਹਿੰਦੇ ਨੰਬਰ ਰੇਡਰ ਦਾ ਸ਼ਿਲੂ ਦੇ ਤਿੰਨ ਜਫੇ 3100 ਦੇ ਆ ਸਕਰਾਜ ਲੱਖੀ ਤੇ ਖੁਸ਼ਬਨੀਓ ਲੋ ਕਹਿੰਦੇ ਸ਼ਾਜੀ ਸ਼ਹਿਯਾਦ ਅਲੀ ਨੇ ਕਬੱਡੀ ਪਾਈ ਹੈ ਯਾਰ ਜੋਹੀ ਜੰਗੀ ਵਾਲੇ ਦੇ ਤਿਆਰ ਮਰ ਤਿਆਰ ਜੈਥੂ ਕਹਿੰਦੇ ਮੇਲੇ ਦਾ ਕਹਿੰਦੇ ਗ੍ਰੈਂਡ ਫੈਰੇਲੇ ਖੇਡਿਆ ਜਾ ਰਿਹਾ ਆ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਪ ਕਰਾਵੇਗਾ ਲੋ ਗੁਰਵਿੰਦਰ ਤੇ ਸ਼ਾਜੀ ਗੁਰਵਿੰਦਰ ਤੇ ਆਉ ਗਿਆ ਸ਼ਹੀਆਦ ਆ ਗਿਆ ਕਬੱਡੀ ਦਾ ਜੋਦੀ ਸਕਸੈਸਫੁਲ ਪਾ ਗਿਆ ਅਮਰੀਕ ਸਾਹਰੇ ਬਣੀਓ 3 ਤੇ 1100 ਲਗਿਆ ਪਹਿਲੀ ਸਕਸੈਸਫੁਲ ਪੈ ਗਈ ਹੈ ਪਰ ਕਬੱਡੀ ਦਾ ਟਰਨੈਂਡੋ ਕਬੱਡੀ ਦਾ ਬਾਪ ਰੋਲਾ ਦੋਤੇ ਵਾਲਾ ਰਪਿੰਦਰ ਮੇਰੇ ਵੀਰੋ ਦੁਨੀਆ ਦਾ ਪ੍ਰਸਿੱਧ ਕਬੱਡੀ ਖਿਡਾਰੀ ਖੇਡ ਮੈਦਾਨ ਦੇ ਵਿੱਚ ਕਬੱਡੀ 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 ਇਹ ਵੀ ਹਕਮ ਵਾਲੀ ਆ 35500 ਦੇ ਆ ਇੱਕ ਪਾਸੇ ਜੱਗੂ ਰੈਂਬੋ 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 ਹਰ ਜੋ ਪਾਸੇ ਹਰ ਜੋ ਪਾਸੇ ਉਹ ਜੇਠੂ ਕਹਿੰਦੇ ਆ ਰੈਂਬੋ ਦਾ ਜਫਾ ਕਿਵੇਂ ਲੱਗਿਆ ਸਰੇ ਦਾ ਮੁਕਾਬਲਾ ਲੈ ਵੀ ਛੇਲੂ ਕਰਨਾ ਪੈਣਾ ਕੁਝ ਨਾ ਕੁਝ ਅੱਜ ਜਿੱਤਣਾ ਤੇ ਕੁਝ ਨਾ ਕੁਝ ਕਰਨਾ ਪੈਣਾ ਪਰ ਨੰਬਰ ਰੇਡਰ ਦਾ ਨੰਬਰ ਰੇਡਰ ਦਾ ਸਗਰਾਜ ਇੱਕ ਗੱਲ ਦੱਸਦਾ ਇਹਦਰ ਦੋ ਬੰਦੇ ਐ ਇੱਕ ਜੱਗੂ ਦੇ ਪੱਖ ਦਾ ਇੱਕ ਸ਼ਿੱਲੂ ਦੇ ਪੱਖ ਦਾ ਉਹ ਇੱਕ ਦੂਜੇ ਦੀ ਥਾਪੀਆਂ ਮਾਰੀ ਜਾਂਦੇ ਆ ਇੱਕ ਜੱਗੂ ਦੀ ਸਪੋਰਟ ਤੇ ਬੈਠਾ ਦੂਜਾ ਸ਼ਿੱਲੂ ਦੀ ਸਪੋਰਟ ਤੇ ਬੈਠਾ ਇਹ ਲੋਕਾਂ ਚ ਪਿਆਰ ਐ ਮਾਂ ਖੇਡ ਕਬੱਡੀ ਦਾ جنੂਨ ਐ ਮਾਂ ਖੇਡ ਕਬੱਡੀ ਦਾ ਜਸਮਾਨੀ ਚੁੰਬਕ ਜਸਮਾਨੀ ਚੁੰਬਕ ਚੁੰਬੜ ਗਿਆ ਆ ਮੁੰਡਾ ਕਹਿੰਦੇ ਗੁਜਰਾਂ ਦਾ ਖੁੱਤੀ ਪਾਵੇ ਲੋਕਾਂ ਚ ਗੱਲਾਂ ਚੱਲੀਆਂ ਮੁੰਡਾ ਗੁਜਰਾਂ ਖੁਤੀ ਪਾਵੇ ਲੋਕਾਂ ਚ ਗੱਲਾਂ ਚੱਲੀਆਂ ਭਾਈ ਫਰਿਆਦ ਦਾ ਜਫਾ ਵਧੀਆ ਲੱਗਾ ਕਰੀ ਫਰਿਆਦ ਨਹੀਂ ਵੀ ਤਾਲੀਆਂ ਮਾਰੋ ਸ਼ਕਰਪੁਰੀਏ ਕਹਿਰ ਕਰੀ ਤੁਰਿਆਉਂਦੇ ਓ ਬਠਿੰਡੇ ਵਾਲਿਓ ਕੀ ਹਾਲੇ ਚੱਲਿਆ ਸਿਰਾਂ ਹੋਇਆ ਪਿਆ ਬਾਬੇ ਦੀ ਫੁੱਲ ਕਿਰਪਾ ਹਰ ਸਿਰਾਂ ਹੋਇਆ ਪਿਆ ਬਾਬੇ ਦੀ ਫੁੱਲ ਕਿਰਪਾ ਅਗਲੀ ਰੇਡ ਪਾਉਣ ਦੇ ਲਈ ਆ ਸ਼ਕਰਪੁਰਿਆ ਖੇਡ ਮੈਦਾਨ ਦੇ ਵਿੱਚ ਵਾਪਸ ਆਇਆ ਲੈ ਵੀ ਬਿੰਦੀ ਬਮਾਰਕਾ ਆ ਟੁੱਟ ਕੇ ਖੀਲੂ ਮੂਰੇ ਹੋ ਗਿਆ ਆ ਦੋ ਖਿਡਾਰੀਆਂ ਦੇ ਦਰਮਿਆਨ ਆ ਟੱਕਰ ਸਿਰੇ ਦੀ ਹੋਣੀ ਹੈ ਆ ਟੱਕਰ ਕਹਿੰਦੇ ਸਿਰੇ ਦੀ ਹੋਣੀ ਹੈ ਆ ਦੇਖੋ ਨਜ਼ਾਰਾ ਦੇਖੋ ਨਜ਼ਾਰਾ ਆ ਸ਼ਾਜੀ ਤੇ ਸ਼ੀਲੂ ਸ਼ਾਜੀ ਤੇ ਹਰ ਜੋ ਪਾਸੇ ਹਰ ਜੋ ਪਾਸੇ ਅੱਜ ਦੋ ਸਕਸੈਸਫੁਲ ਪੈ ਗਿਆ ਹੈ ਸਾਜੀ ਦਾ ਕੰਮ ਹੈ ਕਿਵੇਂ ਆ ਜੇਠੂ ਕਾਲਿਓ ਅੱਜ ਤੇ ਹੁੱਲੇ ਫੁਲਾਰੇ ਆ ਅੱਜ ਕਬੱਡੀ ਜਿੰਦਾਬਾਦ ਹੈ ਅੱਜ ਕਬੱਡੀ ਜਿੰਦਾਬਾਦ ਹੈ ਅੱਜ ਰਕਾੜ ਟੁੱਟ ਗਿਆ ਅੱਜ ਲੋਕਾਂ ਨੇ ਗੱਲਾਂ ਕਰਤੀਆਂ ਅੱਜ ਬੋਰਡ ਵਾਈਡ ਕਹਿੰਦੇ ਚਰਚੇ ਹੋ ਗਏ ਆ ਲਾਈਵ ਸਪੋਰਟਸ 13 13 ਤੇ ਰੈਂਬੋ ਤੇ ਟਰਨੈਂਡੋ ਰੈਂਬੋ ਤੇ ਟਰਨੈਂਟੋ ਨੰਬਰ ਲੈ ਕੇ ਆ ਗਿਆ ਅਗਲੀ ਰੇਲ ਕਹਿੰਦੇ ਬੂਰੀਆ ਫੇਰ ਤਿਆਰ ਵਰ ਤਿਆਰ ਲਓ ਬੂਰੀਆ ਸੀਸਰ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਜੰਗੀਆਂ ਦੇ ਚਾਰ ਸਾਰੇ ਤਿਆਰ ਵਰ ਤਿਆਰ ਖੇਰਾਂ ਦੇ ਵਿੱਚੋਂ ਕੌਣ ਲਓ ਸ਼ਿਲੂ ਫੇਰ ਯਤਨ ਕਰਦਾ ਹੋਇਆ ਹਰ ਜੋ ਪਾਸੇ ਆ ਦੋ ਖਿਡਾਰੀਆਂ ਦੇ ਦਰਮਿਆਨ ਆ ਬੱਲੇ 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 ਆ ਕਬੱਡੀ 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 ਏ ਚੱਕ ਨੰਬਰ ਰੇਟਰ ਦਾ ਆਹ ਜਾਕਰ ਨੰਬਰ ਰੇਟਰ ਦਾ ਨੰਬਰ ਰੇਟਰ ਦਾ ਗੋਰਾ ਰਸਾਲੂ ਫੇਰ ਆ ਗਿਆ ਹੈ ਗ੍ਰੈਂਡ ਫਿਨਾਲੇ ਮਣੀ ਖਾਡਾ ਵੀਰ ਚੇਠੂ ਕੇ ਤੇ ਨਾਲ ਉਹ ਹੋ ਜਾਣਿਆ ਰਾਣਾ ਜੀ ਉਹ ਥੋੜਾ ਜਾ ਹੁਣ ਦੇਖ ਲੋ ਉਹ ਕਬੱਡੀ ਕਿਹੜੀ ਪੈ ਰਹੀ ਐ ਇਧਰ ਕੋਰਾਂ ਸਾਲੂ ਤੇ ਰੈਂਪੋ ਰੈਂਪੋ ਇੱਕ ਪਾਸੇ ਹਾਕਮ ਵਾਲੀਆ ਪਾਉਂਦਾ ਖੁੱਤੀ ਖੇਡ ਮੈਦਾਨ ਦੇ ਵਿੱਚ ਮੁੰਡਾ ਮਾਨਸਾ ਬੱਲਦਾ ਗੱਲ-ਗੱਲ ਤੇੜੀ ਪਗਾ ਗਿਆ ਮੁੰਡਾ ਮਾਨਸਾ ਬੱਲਦਾ ਗੱਲ-ਗੱਲ ਤੇੜੀ ਪਗਾ ਗਿਆ ਗੱਲ-ਗੱਲ ਤੇੜੀ ਪਗਾ ਗਿਆ ਏ ਏ ਹਰਪ੍ਰੀਤ ਸਰਪੰਚ ਦੇ ਵੱਲੋਂ ਹਾਕਮ ਵਾਲੀਏ ਜੱਗੂ ਦੇ ਦੋ ਜਫਿਆਂ ਤੇ 1000 ਮੈਚ ਕਹਿੰਦੇ ਸਿਰੇ ਦਾ ਓਹ ਟਰੈਕਟਰ ਤਿਆਰ ਜਿਹੜੇ ਪਿੰਡ ਨੂੰ ਜਾਣਗੇ ਜਿਹੜੇ ਜ਼ਿਲ੍ਹੇ 'ਚ ਜਾਣਗੇ ਕਿਹੜੇ ਸਿਟੀ 'ਚ ਜਾਣਗੇ ਇਹ ਤੇ ਗੱਲਾਂ ਵਾਲੇ ਟਾਈਮ ਦੀ ਹੋਣ ਗਿਆ ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸਾਜੀ ਫੇਰ ਤਿਆਰ ਪਰ ਤਿਆਰ ਸਾਜੀ ਹੂਟਰ ਵਾਲਿਆ ਅੱਖ ਤਿਆਰ ਭਰਾ ਬਣ ਕੇ ਬੜਾ ਵੱਡਾ ਮੁਕਾਬਲਾ ਚੱਲਦਾ ਹੈ ਮਹਿੰਗੇ ਮੁੱਲ ਦੀ ਟੱਕਰ ਹੈ ਸਿਰੇ ਦਾ ਫਾਈਨਲ ਹੈ ਭਾਈ ਹੂਟਰ ਵਾਲੇ ਤੋਂ ਥੋੜਾ ਥੋੜਾ ਪਾਸੇ ਹੋ ਜਾਓ ਵੀਰ ਬਣ ਕੇ ਥੋੜੇ ਹੋ ਜਾਓ ਪਾਸੇ ਹੋ ਜਾਓ ਫਿਰ ਵੜ ਕੇ ਹੁਣ ਤਾਰੇ ਤੋਂ ਪਾਸੇ ਹੋ ਜੋ ਆਹ ਕਹਿੰਦੇ ਸ਼ਹਿਯਾਦ ਨੇ ਫੇਰ ਕਬੱਡੀ ਪਾ ਦਿੱਤੀ ਹੈ ਸ਼ਾਜੀ ਸ਼ਕਰਪੁਰੀਆ ਕੁਲਵਿੰਦਰ ਤਿਆਰ ਗੁਰਪ੍ਰੀਤ ਤਿਆਰ ਟੇਕੂ ਬਲਹਾਰਾ ਤਿਆਰ ਬਰ ਤਿਆਰ ਮੈਚ ਕਹਿੰਦੇ ਸਿਰੇ ਦਾ ਆ ਪੈਂਦੀ ਰੇਡ ਨੰਬਰ ਰੇਡਰ ਦਾ ਨੰਬਰ ਰੇਡਰ ਦਾ ਸ਼ਾਜੀ ਨੂੰ ਜਿਹੜਾ ਜਫਾ ਲਊ 3000 ਨਹੀਂ ਸ਼ਾਜੀ ਨੂੰ ਦਿੱਤਾ ਜਾਣਾ ਖੁਸ਼ਾ ਰਾਮਣਾ ਚੇਅਰਮੈਨ ਤੇ ਨਾਲ लवली ਸਰਪੰਚਾ ਤੇ ਨਾਲ ਸਾਡਾ ਕਹਿੰਦੇ ਲੱਖੀ ਇਹਨਾਂ ਮੰਨਿਓ 3000 ਕਹਿੰਦੇ ਸ਼ਾਜੀ ਦੀਆਂ ਰੇਡਾਂ ਤੇ ਜੱਗੂ ਦੇ ਚਫਿਆਂ ਤੇ 5500 ਸ਼ੀਨੂ ਦੇ 3 ਜਫਿਆਂ ਤੇ 3100 ਪਰ ਰਪਿੰਦਰ ਦੋਦੇ ਵਾਲਾ ਕਬੱਡੀ ਗ੍ਰੈਂਡ ਫਿਨਲੇ ਜੇਥੂ ਕਦੀ ਧਰਤੀ ਜਸਮਾਨੀ ਚੁੰਮਕ ਮੁੰਡਾ ਗੁਜਰਾ ਦਾ ਗੁਜਰਾ ਕਬੱਡੀ ਚ ਕਰਾ ਲਾ ਹੁਣ ਮੁੰਡਾ ਗੁਜਰਾ ਦਾ ਕਬੱਡੀ ਚ ਕਮਾਲ ਕਰਦਾ ਅੱਜ ਦੇ ਦਿਨ ਦਾ ਫਾਈਨਲ ਅਗਲੀ ਰੇਡ ਪੌਂਡ ਤੇ ਨੇ ਕਹਿੰਦੇ ਬੂਰੀਆ ਫੇਰ ਤਿਆਰ ਪਰ ਤਿਆਰ ਹੋਰੀਆ ਤਿਆਰ ਆ ਲੋਕੀ ਗੱਲਾਂ ਕਰਦੇ ਵੀ ਜੇਠੂਕੇ ਦੇ ਮੇਲੇ ਦਾ ਫਾਈਨਲ ਖੇਡਿਆ ਜਾ ਰਿਹਾ ਫੋਰ ਕਿੱਧਰ ਨੂੰ ਜਾਂਦੇ ਆ ਅੰਦਾਜ਼ੇ ਲੱਗ ਰਿਹਾ ਆ ਗੱਲਾਂ ਹੋ ਰਹੀਆਂ ਪਰ ਮੈਨੂੰ ਲੱਗਦਾ ਟੱਕਰਾ ਵੀ ਸਿਰੇ ਦੀ ਏ ਆ ਬੱਲੇ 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 ਪੂਰੀਆ ਵੀ ਠੱਟ ਆ ਪੂਰੀਆ ਵੀ ਰੰਗਾ ਚ ਪੂਰੀਆ ਵੀ ਨਾਨਸਟਾਪ ਪਾਈ ਤਰਿਆਉਦਾ ਆ ਪੂਰੀਆ ਵੀ ਗੱਲਾਂ ਕਰਾਈ ਆਉਂਦਾ ਐਨ ਚੇਠੂ ਕੇ ਚ ਸਿਰਾਂ ਹੋ ਗਿਆ ਚੇਠੂ ਕੇ ਜੇ ਕਹਿੰਦੇ ਲੋਕ ਖੁਸ਼ ਹੋ ਗਿਆ ਤਾਨੂੰ ਗੋਲੇ ਵਾਲੇ ਚ ਲੋਕਾਂ ਦਾ ਚਿੱਤ ਖੁਸ਼ ਹੋਣਾ ਇੱਕ ਨੂੰ ਕਹਿੰਦੇ ਸੰਘੇੜੇ ਤੇ ਦੋਨੋਂ ਡੱਬ ਵਾਲੀ ਕੋਤੇ ਤਿੰਨ ਨੂੰ ਕੁੱਤੀਆਂ ਚ ਗੱਲਾਂ ਹੋਣੀਆਂ ਕੋਰਾਰ ਸਾਲੂ ਮਲੂਕ ਅਲੀ ਕੋਰਾਰ ਸਾਲੂ ਆ ਪੱਕੇ ਜਫੇ ਲਾਉਂਦਾ ਆ ਪੱਕੇ ਜਫੇ ਲਾਉਂਦਾ ਆ ਪੱਕੇ ਜਫੇ ਲਾਉਂਦਾ ਰਾਣਾ ਬੜਾ ਚੋਰੀਆ ਉਹਦੀ ਖੇਡ ਕਲੱਬ ਦੇ ਲਈ ਮਲੂਕ ਅਲੀ ਪੱਕੇ ਜਫੇ ਲਾਉਂਦਾ ਲੈ ਵੀ ਜੇਠੂ ਕਹਿੰਦੇ ਹੋ ਜੇ ਸ਼ਕਰਪੁਰੀਏ ਮੁੰਡਿਆਂ ਦੀ ਖੇਡ ਵਧੀਆ ਲੱਗੀ ਇੱਕ ਵਾਰੀ ਤਾੜੀਆਂ ਮਾਰੇ ਨਾਲੇ ਜ਼ੋਰਦਾਰ ਸ਼ਕਰਪੁਰੀਏ ਕਹਿੰਦੇ ਸਿਰਾਂ ਲਈ ਤੁਰੇ ਆਉਂਦੇ ਆ ਮੈਚ ਕਹਿੰਦੇ ਬੜਾ ਵਧੀਆ ਆਉ ਸਾਹਮਣੇ ਕਹਿੰਦੇ ਸ਼ਹਿਜ਼ਾਦ ਨੇ ਕਬੱਡੀ ਪਾਈ ਹੈ ਯਾਰ ਜੋਹੀ ਤਿਆਰਬਰ ਤਿਆਰ ਉਹ ਪੈਂਦੀ ਰੇਡ ਨੰਬਰ ਨੰਬਰ ਕਹਿੰਦੇ ਜਾਫੀਆਂ ਨੂੰ ਦਿੱਤਾ ਗਿਆ ਹੈ ਨੰਬਰ ਕਹਿੰਦੇ ਜਾਫੀਆਂ ਦਾ ਪਰ ਨੰਬਰ ਦੇ ਉੱਪਰ ਰਿਵਿਊ ਦੀ ਮੰਗ ਹੋਈ ਹੈ ਜਿਹੜੇ ਰੈਫਰੀ ਬਾਹਰਲੇ ਪਾਸੇ ਨੇ ਉਹ ਵੀਰਵਾ ਕੇ ਚੈੱਕ ਕਰ ਲਿਓ ਕਿਉਂਕਿ ਫਾਈਨਲ ਖੇਡਿਆ ਜਾ ਰਿਹਾ ਹੈ ਬਹੁਤ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ ਇਧਰ ਖੁਸ਼ਗਰਿਆਂ ਲੱਖੀ ਕਨੇਡਾ ਤੇ ਨਾਲ ਕਹਿੰਦੇ ਮੇਰੇ ਵੀਰੋ ਕਿੰਦਰ ਤੇ ਨਾਲ ਸਾਡਾ ਮੇਰੇ ਵੀਰੋ ਲੱਖੀ ਕਨੇਡਾ ਵਾਲਾ ਜੱਗੀ ਰਾਮੂ ਵਾਲੀਆ ਨਾਲ ਹਰਦੀਪ ਫੁੱਲ ਦੀਪ ਢਿੱਲੋਂ ਪੰਜਾਬ ਟਾਈਗਰ ਦੀ ਟੀਮ ਹੈ ਇੱਕ ਕਹਿੰਦੇ ਟਰੈਕਟਰ ਇਹਨਾਂ ਬਣਿਓ ਹੈ ਇੱਕ ਅਮਰੀਕ ਸਮਰੇ ਬਣਿਓ ਟਰੈਕਟਰ ਦਿੱਤਾ ਗਿਆ ਬਾਠ ਪਰਿਵਾਰ ਦੇ ਵੱਡੇ ਯੋਗਦਾਨ ਚਾਰ ਹੈ ਚਾਰੇ ਦੇ ਚਾਰੇ ਕਹਿੰਦੇ ਚੋਟੀ ਦੇ ਆਹ ਰੈਂਬੋ ਤੇ ਦੂਜੇ ਪਾਸੇ ਰਪਿੰਦਰ ਦੋਤੇ ਵਾਲਾ ਜਾਂਦਾ ਬੁੱਕਦਾ ਆਹ ਜਾਂਦਾ ਬੁੱਕਦਾ ਘਾਟੀ 'ਇ ਰੁਕਦਾ ਦੋਤੇ ਵਾਲਾ ਜਾਂਦਾ ਜੇਠੂਗੇ ਚ ਬੁੱਕਦਾ ਆ ਦੋਦੇ ਵਾਲਾ ਕਹਿੰਦੇ ਜਾਂਦਾ ਬੁੱਕਦਾ ਅਗਲੀ ਰੇਡ ਪਾਉਣ ਦੇ ਨੇ ਕਹਿੰਦੇ ਬੂਰੀਆ ਫੇਰ ਤਿਆਰ ਵਰ ਤਿਆਰ ਲੱਗਦਾ ਵੀ ਇੱਕ ਟਰੈਕਟਰ ਤੇ ਕਹਿੰਦੇ ਬੂਰੀਆ ਪੈਂਦਾ ਲੱਗਦਾ ਇੱਕ ਟਰੈਕਟਰ ਤੇ ਬੂਰੀਆ ਲਿਆਂਦਾ ਲੱਗਦਾ ਪਰ ਹਲੇ ਸਮਾਂ ਬਾਕੀ ਲਓ ਪੈਂਦੀ ਰੇਡ ਹਰ ਜੋ ਪਾਸੇ ਨੰਬਰ 72 ਦਾ ਪਰਮਾਤਮਾ ਮਿਹਰ ਕਰੇ ਵਾਹਿਗੁਰੂ ਮਿਹਰ ਕਰੇ ਕਦੇ ਕਿਸੇ ਖਿਡਾਰੀ ਨੂੰ ਤਤੀਵਾ ਨਾ ਲੱਗੇ ਮੂਸਪਰੇ ਪਹੁੰਚਦੀ ਕਰਦੇ ਹੋ ਜੀ ਮੂਸਪਰੇ ਮੂਸਪਰੇ ਪਹੁੰਚਦੀ ਕਰਦੇ ਹੋ ਜੀ ਮੂਸਪਰੇ ਇੱਕੋ ਹੋਲਡ ਨੰਬਰ ਚੈੱਕ ਕਰ ਲਿਓ ਜੀ ਉਹ ਕੀ ਦਾ ਹੈ 21 ਹੋਲਡ ਜਿਹੜਾ ਦਿੱਤਾ ਗਿਆ ਆ ਮੈਂ ਇਹਦੇ ਵਿੱਚ ਉਹ ਆਪਾਂ ਚੱਲਦੇ ਮੈਚੀ ਕਲੀਅਰ ਕਰ ਦਈਏ ਉਹ ਹੋਲਡ ਨੰਬਰ ਦਿੱਤਾ ਜਾਣਾ ਹੈ ਰੈਫਰੀ ਭਰਾਵਾਂ ਨੂੰ ਬੇਨਤੀ ਹੈ ਵੀ ਹੋਲਡ ਨੰਬਰ ਜ਼ਰੂਰ ਕਲੀਅਰ ਕਰ ਦਿੱਤਾ ਜਾਵੇ ਕੀ ਦਾ ਕੀ ਦਾ ਕਲੇ ਘਗੇ ਜਿਹੜਾ ਹੌਲ ਦਾ ਨੰਬਰ ਕਿਹਨੂੰ ਦਿੱਤਾ ਗਿਆ ਉਹ ਹੌਲ ਦਾ ਨੰਬਰ ਦੱਸਿਓ ਬਾਈ ਉਹ ਚੈੱਕ ਹੋ ਰਿਆ ਨਹੀਂ ਅਜੇ ਕਰੋ ਹੌਲ ਦਾ ਜਲਦੀ ਜਲਦੀ ਚੈੱਕ ਕਰ ਲਿਆ ਜੇਤੂ ਕਹ ਲੋ ਬੈਠਿਆਂ ਦਾ ਮੁੱਲ ਪਿਆ ਇੱਕ ਵਾਰੀ ਬਾਈ ਜੰਦਾ ਸਾਰੇ ਆਪੋ ਆਪਣੇ ਨਾਂ ਦੀ ਤਾੜੀ ਜ਼ੋਰਦਾਰ ਮਾਰ ਦਿਓ ਇੱਕ ਜਕਾਰਾ ਲਾਓ ਯਾਰ ਚੜਦੀ ਕਲਾ ਵਾਲਾ ਸਾਰੇ ਚੜਦੀ ਕਲਾ ਵਾਲੇ ਬੈਠੇ ਹੋ ਕੋਈ ਰਸਨਾ ਪੰਜੀ ਨਾ ਰਵੇ ਮੇਰੇ ਵੀਰੋ ਹੌਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਚੜ੍ਹਦੀ ਕਲਾ 'ਚ ਰਹਿਣ ਸਾਰੇ ਸੁਖਰਾਜ ਦੇ ਕਹਿਣਾਂ ਵਾਂਗੂ ਇਹਨਾਂ ਦੇ ਹੱਥ ਬਾਜ਼ੀ ਰਵੇ ਐਨ ਮੇਰੇ ਵੀਰੋ ਇਹ ਸੰਗਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜਿਨੇ YouTube ਦੇ ਜ਼ਰੀਏ Sports Live 1313 ਨਾਲ ਜੁੜੇ ਆ ਕਬਾਲ ਗਲਫ ਹੁਣਾ ਦੀ ਸਾਈਟ ਹੈ ਤੇ ਕਬੱਡੀ ਦੀ ਪਹਿਲੀ ਵੈੱਬਸਾਈਟ kabaddi365.com ਹੈਪੀ ਸੇਲ ਵਰਾ ਪਰੀਵ ਟੈਨੇ ਹੁਣਾਂ ਨੂੰ ਨਾਂ ਤੱਕ 365.com ਨੂੰ ਕਬੱਡੀ ਨੇ ਨਾਂ ਦਿੱਤਾ ਲੈ ਵੀ ਲੱਖੇ 63000 63000 ਦਰਸ਼ਕ 365 ਤੇ ਆ ਤੇ ਮੈਨੂੰ ਲੱਗਦਾ ਵੀ 10 ਤੋਂ 20000 ਦੇ ਵਿੱਚ ਉਧਰ ਵੀ ਹੋਊਗਾ 70000 ਤੋਂ ਉੱਪਰ ਜਿਹੜਾ ਦਰਸ਼ਕ ਹੈ ਅੱਜ ਦੇ ਇਸ ਮੈਚ ਦਾ ਆਨੰਦ ਮਾਣਦਾ ਤੇ 70000 ਤੇ ਕਰੈਕਸ਼ਨ ਹੈ ਵੀ ਹੋ ਸਕਦਾ ਵੀ 1 ਤੇ 2 2 3 3 4 4 5 5 ਇੱਥੇ ਵੀ ਕਿੰਨਾ ਵੱਡਾ ਇਕੱਠ ਹੈ ਕਿੰਨੀ ਦੁਰੀਆਂ ਇਹਨਾਂ ਮੈਚਾਂ ਦਾ ਆਨੰਦ ਮਾਣਦੀ ਹੈ ਜਿੰਨੇ ਵੀ ਲਾਈਵ ਦੇਖ ਰਿਹਾ ਸਾਰੇ ਪ੍ਰਬਾਤ ਦਾ ਧੰਨਵਾਦ ਜਿੰਨੇ ਇੱਥੇ ਆਏ ਆ ਉਹਨਾਂ ਦਾ ਵੀ ਧੰਨਵਾਦ ਤੇ ਪ੍ਰਮਾਤਮਾ ਦੇ ਚਰਨਾਂ 'ਚ ਦੁਆ ਕਰਿਓ ਵੀ ਕਦੇ ਕਿਸੇ ਖਿਡਾਰੀ ਨੂੰ ਤੰਤਿਬਾਹ ਨਾ ਲੱਗੇ ਜਿੱਦਾਂ ਹੱਸਦੇ ਖੇਡਦੇ ਆਉਂਦੇ ਆ ਉਸੇ ਤਰ੍ਹਾਂ ਹੱਸ ਖੇਡ ਕੇ ਆਪਣੇ ਘਰਾਂ ਨੂੰ ਵਾਪਸ ਜਾਣ ਸਾਰਿਆਂ ਦੀ ਦੁਆਵਾ ਕਰਿਓ ਅਰਦਾਸਾ ਕਰਿਓ ਕਿਉਂਕਿ ਰੇਡਾਂ ਪਾਉਂਦੇ ਸੋਹਣੇ ਲੱਗਦੇ ਆ ਕਿਧਰ ਜਿਹੜਾ ਹੋਲਡ ਨੰਬਰ ਸੀਗਾ ਓ ਸ਼ਾਜੀ ਵਾਲਾ ਉਹ ਕਹਿੰਦੇ ਸ਼ਕਰਪੁਰ ਦੀ ਟੀਮ ਨੂੰ ਦਿੱਤਾ ਗਿਆ ਹੈ ਬਈ ਪ੍ਰਬੰਧਕਾਂ ਨੂੰ ਬੇਨਤੀ ਆ ਸਾਡੇ ਸੰਦੀਪ ਵਾਲਾ ਨੂੰ ਵੀ ਜੇ ਬਰਫਾਪਾ ਨੂੰ ਇੱਥੋਂ ਲੱਗ ਗਿਆ ਮਿਲ ਸਕਦੀ ਹੈ ਤੇ ਬਰਫ ਜਰੂਰ ਮਗਾ ਦਿਓ ਜਾਂ ਸਾਡੇ ਬਿੰਦੀ ਵਰਗੇ ਗੱਗੇ ਉਹਨਾਂ ਨੂੰ ਪ੍ਰਬੰਧਕ ਵੀਰਾਂ ਨੂੰ ਜਾਂ ਕੋਈ ਬਾਹਰ ਰੇੜੀ ਵਾਲਾ ਬਾਸ ਸੁਣਦਾ ਤੇ ਜਾਂ ਕੋਈ ਇੱਥੇ ਲੱਗੇ ਘਾਰ ਹੈ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਬਰਫ ਜਰੂਰ ਗਰਾਊਂਡ ਦੇ ਵਿੱਚ ਪੋਈਦੀ ਕਰ ਦਿਓ ਲੈ ਵੀ ਸਗਰਾਜ ਜਿਹੜਾ ਹੋਲਡ ਨੰਬਰ ਸੀਗਾ ਸ਼ਾਜੀ ਵਾਲਾ ਉਹ ਸ਼ਕਰਪੁਰ ਨੂੰ ਦਿੱਤਾ ਹੈ ਤੇ ਬਾਬਾ ਜੀ ਨੂੰ ਮੈਂ ਬੇਨਤੀ ਕਰਦਾ ਹਾਂ ਇਥੇ ਨੇੜੇ ਬਿੰਦੀ ਆਪਣਾ ਘਰ ਨੇੜੇ ਆ ਬੱਪ ਮੰਗਾ ਕੇ ਦੇ ਹੀ ਵੀਰਿਆ ਸਾਡੇ ਬਿੰਦੀ ਹੁਣੀ ਸੰਦੀਪ ਪਾੜ ਸਾਡਾ ਬਾਬਾ ਹੈ ਮਣੀ ਬਈ ਹੈ ਕਾਕਾ ਆਇਆ ਹੋਇਆ ਸਾਡਾ ਤਰਾਜ ਵਾਲਾ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਅੱਜ ਜੇਠੂਕੇ ਦੀ ਖੇਡ ਗਰਾਊਂਡ ਫਾਈਨਲ ਮੈਚ ਦੇ ਕੁਝ ਨੰਬਰ ਜਿਹੜੇ ਬਾਕੀ ਕਸਮਾਪਦਾ ਲਖੀ ਉਧਰ ਸਾਡਾ ਫਤਿਹ ਮਾੜੀ ਮੁਸਤਵਾਲਾ ਵੀਰ ਅੱਜ ਦੇ ਵੱਡੇ ਮੇਲੇ ਦਾ ਲਾਈਵ ਆਨੰਦ ਮਾਣਦਾ ਹੈ ਫਤਿਹ ਮਾੜੀ ਮੁਸਤਫਾ ਉਸ ਵੀਰ ਦਾ ਵੀ ਬਹੁਤ ਧੰਨਵਾਦ ਹਾਜੀ ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ ਵੀਰੇ ਹੌਲੀ ਜਿਆਦਾ ਸਾਰੇ ਨੇ ਸਾਰਿਆਂ ਨੂੰ 2025 ਨਵਾਂ ਸਾਲ ਮੁਬਾਰਕ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਜਿਹਨੇ ਮੇਰੇ ਭਰਾ ਦਰਸ਼ਕ ਵੀਰੋ ਮੈਂ ਸਵਾਪੋ ਸ਼ਕਰਪੁਰ ਫਾਸਟ ਜੰਗਿਆਣਾ ਜੰਗਿਆਣਾ ਸੈਕਿੰਡ ਸਾਡੇ 7 ਨੰਬਰ ਸ਼ਕਰਪੁਰ ਚੰਗੀ ਆਣੇ ਦੇ ਤੇ 14 ਨੰਬਰ 15 ਨੰਬਰਾਂ ਜਿਹੜੇ ਉਹ ਹੈ ਸ਼ਕਰਪੁਰ ਦੇ ਸਾਰੀ ਸੰਗ ਦਾ ਧੰਨਵਾਦਾ ਹੋਣੀ ਜਾਏ ਉਹ ਬਈ ਧੁੰਦ ਪਈ ਐ ਕਾਲੀ ਨਾ ਕਰੋ ਵੀਰਵਾਨਾ ਸਾਰੇ ਅੱਜ ਦੇ ਖੇਡ ਮੇਲੇ ਦਾ ਬੈਸਟ ਸੁਣਿਓ ਬੈਸਟ ਜਾਫੀ ਤਿੰਨ ਟੱਚ ਦੋ ਜਫੇ ਫਰਿਆਦ ਸ਼ਕਰਪੁਰ ਟਰੈਕਟਰ ਦਾ ਜੇਤੂ ਬਣ ਗਿਆ ਫਰਿਆਦ ਲਈ ਤਾੜੀਆਂ ਮਾਰਿਆ ਜ਼ੋਰਦਾਰ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਪੰਜ ਰੇਡਾਂ ਪੰਜ ਨੰਬਰ ਮੁੰਡਾ ਗੁਜਰਾ ਦਾ ਸ਼ਹਿਯਾਦ ਇੱਕ ਟਰੈਕਟਰ ਜਿੱਤ ਗਿਆ ਤੇ ਨਾਲ ਕਹਿੰਦੇ ਬੂਰੀਆਂ ਸੀਸਰ ਦੇ ਪੰਜ ਕਬੱਡੀਆਂ ਪੰਜ ਨੰਬਰ ਹੈ ਸ਼ਾਜੀ ਦੇ ਪੰਜਾਂ ਚੋਂ ਪੰਜ ਹੈ ਸ਼ਾਜੀ ਕਹਿੰਦੇ ਅੱਜ ਫੇਰ ਟਰੈਕਟਰ ਜਿੱਤ ਗਿਆ ਮੇਰੇ ਵੀਰੋ ਮੁੰਡਾ ਗੁਜਰਾ ਦਾ ਕਬੱਡੀ ਚ ਖੁੱਤੀ ਪਾਵੇ ਘਰ ਘਰ ਗੱਲਾਂ ਚੱਲੀਆਂ ਫਰਿਆਦ ਸ਼ਕਰਪੁਰ ਤੇ ਸ਼ਹਿਯਾਦ ਅਲੀ ਕਹਿੰਦੇ ਅੱਜ ਦੇ ਖੇਡ ਮੇਲੇ ਦੇ ਬੈਸਟ ਬਣੇ ਟੀਮ ਦੀ ਸਹਿਮਤੀ ਦੇ ਨਾਲ ਜੱਗੂ ਹਾਕਮ ਵਾਲਿਆ ਸਾਂਝੇ ਤੌਰ ਤੇ ਜੁਆਰਿਆ ਤੇ ਨਾਲ ਪੂਰੀਆਂ ਸੀ ਸਰਵਿਸਾਂ ਦੇ ਤੌਰ ਤੇ ਬੈਸਟ ਬਣਿਆ ਪੂਰੀਆਂ ਦੇ ਵੀ ਪੰਜਾਂ 'ਚ ਪੰਜਾ ਪੂਰੀਆਂ ਸੀ ਸਰ ਅੱਜ ਦੇ ਟੂਰਨਾਮੈਂਟ ਦਾ ਟਰੈਕਟਰ ਦਾ ਜੇਤੂ ਥੋੜਾ ਥੋੜਾ ਪਾਸੇ ਰੋ ਫੋਟੋਆਂ ਖਿਚਾਲੀਏ ਚੰਗੀ ਗੱਲ ਹੈ ਲੈ ਵੀ ਪੂਰੀਆਂ ਮੁਬਾਰਕਬਾਦ ਹੈ ਟਰੈਕਟਰ ਕਿੰਨਾਵਾਂ ਟਰੈਕਟਰ ਹੋ ਗਿਆ ਪੂਰੀਆਂ ਚੌਥਾ ਟਰੈਕਟਰ ਜਿੱਤ ਗਿਆ ਕਰੀ ਤਾੜੀਆਂ ਮਾਰ ਦਿਓ ਮੇਰੇ ਵੀ ਪੰਜਵਾਂ ਹੋ ਗਿਆ ਅੱਜ ਚਾਰ ਤੇ ਪਹਿਲਾ ਸੀਗੇ ਇੱਕ ਟਰੈਕਟਰ ਜਿਹੜਾ ਰੋਲੇ ਰੱਪੇ ਵਾਲਾ ਜਿੱਤਿਆ ਸੀਗਾ ਤੇ ਪੰਜ ਟਰੈਕਟਰ ਹੋ ਗਏ ਆ ਬੂਰੀ ਅਸੀਸਰ ਦੇ ਮੇਰੇ ਵੀਰੋ ਤੇ ਸਾਜੀ ਨੂੰ ਵੀ ਪੁੱਛ ਲਈਏ ਕਿੰਨੇ ਹੋ ਗਏ ਲੈ ਵੀ ਲੱਖੀ ਲੱਖੀ ਦਾ ਖੁਸ਼ ਦਾ ਖੰਦਰ ਦਾ ਤੇ ਪਰਮ ਦਾ ਪੰਜਾਬ ਟਾਈਗਰ ਦੀ ਟੀਮ ਹਰਦੀਪ ਫੁੱਲ ਦੀਪ ਢਿੱਲੋਂ ਜਗਦੇਵ ਰਾਮੂ ਵਾਲਾ ਸਾਰੇ ਵੀਰ ਸਾਜੀ ਦੇ ਅੱਠ ਟਰੈਕਟਰ ਹੋ ਗਏ ਆ ਤੇ ਅੱਥੇ ਦੇ ਅੱਥੇ ਮੈਂ ਪਹਿਲਾਂ ਵੀ ਗੱਲ ਕਰੀ ਆ ਸਾਰੇ ਟਰੈਕਟਰ ਇੱਕ ਟੌਪ ਦੇ ਜਾਫੀ ਦੇ ਵਿਰੁੱਧ ਖੇਡ ਕੇ ਤੇ ਉਹਨੇ ਜਿਹੜੇ ਜਿੱਤੇ ਟੌਪ ਦੇ ਰੇਡਰ ਫੜ ਕੇ ਜਿੱਤੇ ਮੇਰੇ ਵੀਰੋ ਤੇ ਵੀ ਬੁੱਟੇ ਤੇਰੀ ਟੀਮ ਫਾਸਟ ਰਹੀ ਹੈ ਬੁੱਟਾ ਢਿੱਲੋਂ ਜੰਡ ਵਾਲਾ ਰਾਣਾ ਬੜਾ ਚੋਰੀਆਂ ਸਾਡਾ ਬਹੁਤ-ਬਹੁਤ ਮੁਬਾਰਕਾਂ ਸਾਰੇ ਵੀਰਾਂ ਨੂੰ ਜੰਗੀ ਜਣੀਆਂ ਗੁਰਪ੍ਰੀਤ ਦੀ ਟੀਮ ਸੈਕਿੰਡ ਰਹੀ ਹੈ ਬਹੁਤ-ਬਹੁਤ ਮੁਬਾਰਕਬਾ ਆ ਰਮਨੇ ਨੂੰ ਬੇਨਤੀ ਆ ਵੀ ਮਾਈਕ ਪ੍ਰਾਪਤ ਕਰ ਲਵੇ ਰਵਨਾ ਮੰਡੀ ਵਾਲਾ ਪ੍ਰਾਈ ਲੈ ਲਓ ਜੀ ਦੋਨੋਂ ਟੀਮਾਂ ਆ ਕੇ ਪ੍ਰਾਈਜ਼ ਹੈਲੋ ਬੇਨਤੀ ਹੈ ਤੁਨੇ ਟੀਮਾਂ ਪੀਰੇ ਪ੍ਰਾਈ ਲੈ ਜਾਓ ਅਗੀ ਬਿੰਦੀ ਇੱਕ ਬਲਜਿੰਦਰ ਢਿੱਲੋਂ ਕਿੱਥੇ ਆ ਸਾਡਾ ਬਲਜਿੰਦਰ ਢਿੱਲੋਂ ਕਬੱਡੀ ਪੇਜ ਵਾਲਾ ਉਹ ਸਾਡੇ ਨਾਲ ਸੰਪਰਕ ਕਰੋ ਜੀ ਸ਼ਾਇਦ ਲੈ ਵੀ ਪ੍ਰਿਆਦ ਤੇਰਾ ਕਿੰਨਾ ਮੈਂ ਟਰੈਕਟਰ ਹੋ ਗਿਆ ਮੈਂ ਕੀ ਗੱਲ ਕਹੂੰ ਮੁੰਡਾ ਗੁਜਰਾਂ ਦਾ ਕੌਡੀ ਤੇ ਖੁੱਤੀ ਪਾਵੇ ਘਰ ਘਰ ਗੱਲਾਂ ਹੁੰਦੀਆਂ ਇਹਨੇ ਘਰ ਘਰ ਗੱਲਾਂ ਹੋਣ ਲਾਤੀਆਂ ਮੇਰੇ ਵੀਰੋ ਬਹੁਤ ਬਹੁਤ ਮੁਬਾਰਕਾਂ ਸਾਰੇ ਵੀਰਾਂ ਨੂੰ ਇੱਕ ਬਲਜਿੰਦਰ ਢਿੱਲੋਂ ਸੰਪਰਕ ਕਰੋ ਜੀ ਸਾਡੇ ਨਾਲ ਸਾਰੇ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਸਾਡੇ ਭਾਈ ਲੱਖੀ ਵਰਗੇ ਕੇਂਦਰ ਵਰਗੇ ਖੁਸ਼ ਵਰਗੇ ਭਰਾ ਸਾਡੇ ਅੰਕਲ ਜੀ ਮੈਂ ਬਹੁਤ ਧੰਨਵਾਦ ਕਰਦਾ ਕਿਉਂਕਿ ਗਰੇਵਾਲ ਸਾਹਿਬ ਬਹੁਤ ਵੱਡੀ ਦੇਣ ਬੜੇ ਪਿਆਰ ਸਾਡੇ ਲਈ ਮੈਂ ਬਹੁਤ ਧੰਨਵਾਦ ਫਾਈਨਲ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਆਪਾਂ ਜਿਹੜਾ ਇਨਾਮ ਦੇ ਦਈਏ ਬਿੰਦੀ ਕਿੱਥੋਂ ਬਿੰਦੀ ਭਾਈ ਗੁਰਜੰਨ ਸਿੰਘ ਜੀ ਦਾ ਬਹੁਤ ਧੰਨਵਾਦ ਬਹੁਤ ਗੱਲਾਂ ਬਾਤਾਂ ਕਰਦਾ ਰਹਿੰਦਾ ਫੋਨ ਤੇ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਗੱਗੂ ਗੜੈਲੀ ਸਰ ਕਿਵੇਂ ਧੰਨਵਾਦ ਸਾਡੇ ਸਾਰੇ ਭਰਾਵਾ ਦਾ what